ਦੇਖੋ ਮੋਰ, ਇਹਦੇ ਫੰਗ ਕਿੰਨੇ ਸੋਹਣੇ ਕੱਢ ਰੱਖੇ ਨੇ ਇਹਨੇ ਫੰਗ ਦੇਖੋ। ਇਹ ਵੱਡਾ ਹੈਗਾ ਤੇ ਦੂਜੇ ਹਜੇ ਜਿਹੜੇ ਉਹ ਛੋਟੇ ਨੇ, ਉਹ ਬੱਚੇ ਨੇ, ਉਹਨਾਂ ਨੇ ਹਜੇ ਫੰਗ ਆ ਜਿਹੜੇ ਕੱਢੇ ਨਹੀਂ। ਇਹਦੇ ਦੇਖੋ ਫੰਗ ਨੇ ਜਿਹੜੇ ਕਿੰਨੇ ਸੋਹਣੇ ਨੇ। ਜਦੋਂ ਪੈਲ ਪਾਉਂਦੇ ਆ ਇਹ ਕਿੰਨੇ ਸੋਹਣੇ ਪਿਆਰੇ ਲੱਗਦੇ ਨੇ। ਤੇ ਉਹ ਹਜੇ ਛੋਟੇ ਬੱਚੇ ਨੇ ਤੇ ਉਹਨਾਂ ਦੇ ਹਜੇ ਖੰਭ ਆ ਜਿਹੜੇ ਆਏ ਨਹੀਂ। ਤੇ ਇਹ ਵੱਡਾ, ਇਹਦੇ ਖੰਭ ਕਿੰਨੇ ਸੋਹਣੇ ਆ। ਆਹ ਦੇਖੋ, ਇਹਨਾਂ ਦੇ ਖੰਭ ਆ ਜਿਹੜੇ ਇਹਨਾਂ ਦੇ ਆਏ ਨਹੀਂ ਹਜੇ, ਬੱਚੇ ਨੇਗੇ। ਤੇ ਜਦੋਂ ਵੱਡੇ ਹੋ ਗਏ ਫਿਰ ਇਹਨਾਂ ਦੇ ਖੰਭ ਆ ਜਿਹੜੇ ਸੋਹਣੇ ਸੋਹਣੇ ਫਿਰ ਆਉਣਗੇ। ਹੁਣ ਇਹ ਇੱਥੇ ਖਾਣਾ ਭਾਲਦੇ ਨੇ ਤੇ ਆਪਾਂ ਇਹਨਾਂ ਨੂੰ ਰੋਟੀ ਪਾਉਂਦੇ ਆ। ਬਸ ਇਹ ਐਂ ਫਿਰਦੇ ਰਹਿੰਦੇ ਨੇ ਸਾਰਾ ਦਿਨ, ਕੰਧਾਂ ਕੋਠਿਆਂ ਦੇ ਉੱਪਰ ਚੜ੍ਹ ਜਾਂਦੇ ਨੇ, ਉਡਾਰੀਆਂ ਲਾਉਂਦੇ, ਸਾਰਾ ਦਿਨ ਇੱਦਾਂ ਹੀ ਫਿਰਦੇ ਰਹਿੰਦੇ ਨੇ। ਵੱਡੇ ਹੋਏ ਤਾਂ ਇਹ ਵੀ ਬਹੁਤ ਸੋਹਣੇ ਲੱਗਿਆ ਕਰਨਗੇ ਜਦੋਂ ਇਹਨਾਂ ਨੇ ਖੰਭ ਕੱਢ ਲਏ, ਕਿਉਂਕਿ ਹਜੇ ਤਾਂ ਛੋਟੇ ਬੱਚੇ ਨੇਗੇ। ਬਹੁਤ ਸੋਹਣਾ ਪੰਛੀ ਆ ਮੋਰ। ਤੇ ਇਹ ਤਾਂ ਘਰੇ ਫਿਰਦੇ ਹੀ ਬਹੁਤ ਸੋਹਣੇ ਲੱਗਦੇ ਨੇ। ਜੋੜੀ ਇਕੱਠੀ ਹੋਈ ਰਹਿੰਦੀ ਹੈ ਇਹ, ਸਾਰਾ ਦਿਨ ਇਕੱਠੇ ਰਹਿੰਦੇ ਨੇ ਜਮਾਂ ਐ। ਜਿੱਧਰ ਉਡਾਰੀ ਲਾਉਣੀ ਆ, ਦੋਨੇ ਉਡਾਰੀ ਲਾਉਣਗੇ ਇਕੱਠੀ। ਇੱਦਾਂ ਹੀ ਫਿਰਦੇ ਰਹਿੰਦੇ ਨੇ ਬਸ ਇਹ। ਉੱਧਰ ਉਡਾਰੀ ਲਾ ਲਈ ਇਹਨਾਂ ਨੇ, ਉੱਧਰ ਲਾ ਲਈ। ਹੁਣ ਇਹਨੇ ਰੋਟੀ ਖਾ ਲਈ। ਆਹ ਤਾਂ ਹੁਣ ਉਡਾਰੀ ਲਾ ਜਾਣਗੇ ਇਹ। ਜਦੋਂ ਭੁੱਖ ਲੱਗੀ ਹੁੰਦੀ ਹੈ ਫਿਰ ਆ ਕੇ ਖਾ ਜਾਂਦੇ ਨੇ। ਉਹ ਲਾ ਗਿਆ ਉਡਾਰੀ ਕੰਧ ਤੇ, ਇਹਦੇ ਮਗਰ ਹੀ ਦੂਜਾ ਲਾਊਗਾ ਹੁਣ। ਆਹ ਵੀ ਲਾਊਗਾ ਹੁਣ, ਸੋਚ ਰਿਹਾ ਇਹ, ਇਹਦੇ ਮਗਰ ਹੀ ਜਾਊ। ਇੱਕ ਉਹਦੇ ਮਗਰ ਹੀ ਇਹਨੇ ਛਾਲ ਲਾਤੀ। ਦੇਖੋ, ਆਈਂ ਕੰਧ ਦੇ ਉੱਪਰ ਇੱਧਰ ਚੜ੍ਹ ਜਾਣਗੇ ਤਾਂ ਕੋਠਿਆਂ ਦੇ ਉੱਪਰ।
ਆਹ ਦੇ ਇਹ ਵੀ ਫੰਗ ਜਿਹੇ ਤਾਂ ਕੱਢਦੇ ਆਉਂਦੇ ਧੌਣ ਕੋਲੇ ਤੇ ਇਹਨਾਂ ਦੇ ਫੰਗ ਨਿਕਲ ਆਏ ਦੇਖੋ, ਨਿਕਲਦੇ ਆਉਂਦੇ ਨੇ, ਕਿੰਨੇ ਸੋਹਣੇ ਲੱਗ ਰਹੇ ਧੌਣ ਕੋਲੋਂ। ਨਿਕਲਣੇ ਸ਼ੁਰੂ ਹੋ ਰਹੇ ਇਹਨਾਂ ਦੇ ਫੰਗ ਵੀ। ਧੌਣ ਬਹੁਤ ਸੋਹਣੀ, ਧੌਣ ਕੋਲ ਨਿਕਲਿਆ ਇਹਨਾਂ ਦੇ ਫੰਗ, ਬਹੁਤ ਸੋਹਣੇ ਲੱਗਦੇ ਆ ਦੇਖੋ। ਇਹਨਾਂ ਉੱਪਰ ਛਾਲ ਮਾਰਨਗੇ। ਕੋਈ ਪੌੜੀ ਲਾਉਣ ਦੀ ਲੋੜ ਨਹੀਂ, ਐਂ ਉਡਾਰੀਆਂ ਮਾਰਦੇ ਫਿਰਦੇ ਰਹਿੰਦੇ ਤੇ ਸਾਰਾ ਦਿਨ। ਸੋਹਣਾ ਲੱਗਦਾ ਇਹ ਪੰਛੀ ਘਰ ਵਿੱਚ ਰੱਖਿਆ। ਦੇਖੋ, ਗੱਲ ਕਰ ਇਹਨਾਂ ਨੂੰ ਬਿੱਲੀਆਂ ਤੋਂ ਡਰ ਲੱਗਦਾ। ਬਿੱਲੀਆਂ ਨੇ ਜਿਹੜੀਆਂ, ਇਹਨਾਂ ਦੀ ਧੌਣ ਹੁੰਦੀ ਹੈ ਬਾਹਲੀ ਪਤਲੀ, ਵੀ ਕਿਤੇ ਇਹ ਨਾ ਮਾਰ ਦੇਣ। ਇਹਨਾਂ ਤੋਂ ਡਰ ਲੱਗਦਾ ਰਹਿੰਦਾ। ਇਹ ਸਾਰਾ ਦਿਨ ਇਹ ਇੱਥੇ ਹੀ ਰਹਿੰਦੀਆਂ ਨੇ ਮੌਜਾਂ ਨਾਲ। ਦੇਖੋ ਮੰਜੇ 'ਤੇ ਪਈਆਂ, ਬਸ ਇਹ ਇੱਥੇ ਹੀ ਰਹਿੰਦੀਆਂ ਨੇ। ਕਿਉਂ ਜੇ ਇਹਨਾਂ ਨੇ ਮੋਰਾਂ ਦੀ ਧੌਣ ਫੜ ਲਈ, ਧੌਣ ਮੋਰ ਦੀ ਹੁੰਦੀ ਜਿਹੜੀ ਬਾਹਲੀ ਪਤਲੀ ਹੁੰਦੀ ਆ, ਕੱਦ ਤਾਂ ਉਹਨਾਂ ਦਾ ਲੰਮਾ ਹੁੰਦਾ, ਧੌਣ ਜਿਹੜੀ ਪਤਲੀ ਹੁੰਦੀ ਆ। ਦੇਖੋ ਇਹ ਆਪ 'ਚ ਪਿਆਰ ਕਰਦੀਆਂ। ਐਂ ਰਹਿੰਦਾ ਵੀ ਕਿਤੇ ਮੋਰਾਂ ਨੂੰ ਮਾਰ ਨਾ ਦੇਣ। ਉਹ ਤਾਂ ਉਡਾਰੀ ਹੈ ਜਿਹੜੀ ਉਹਦੀ ਲਾ ਜਾਂਦੇ ਨੇ, ਪਰ ਇਹ ਹੈ ਚਾਰ ਬਿੱਲੀਆਂ ਨੇ ਨਾ, ਇਹਨਾਂ ਤੋਂ ਡਰ ਲੱਗਦਾ ਰਹਿੰਦਾ ਵੀ ਕਦੇ ਪਾਲੇ ਪਲੋਸੇ ਕਿਤੇ ਮਾਰ ਦੇਣ। ਇਹ ਵੀ ਸਾਰਾ ਦਿਨ ਇੱਥੇ ਹੀ ਰਹਿੰਦੀਆਂ ਨੇ ਅਤੇ ਮੋਰ ਵੀ ਇੱਥੇ ਹੀ ਫਿਰਦੇ ਰਹਿੰਦੇ ਨੇ। ਬਸ ਇਹ ਵੀ ਇੱਥੇ ਹੀ ਰਹਿੰਦੀਆਂ ਨੇ ਸਾਰਾ ਦਿਨ। ਇਹਨਾਂ ਨੇ ਵੀ ਇੱਥੇ ਫੀਡ ਖਾ ਲਈ, ਰੋਟੀ ਖਾ ਲਈ, ਦੁੱਧ ਪੀ ਲਿਆ, ਬਸ ਹੋਰ ਇਹਨਾਂ ਨੇ ਕਿਹੜਾ ਕੰਮ ਕਰਨਾ, ਇੱਦਾਂ ਹੀ ਇਹ ਫਿਰਦੀਆਂ ਰਹਿੰਦੀਆਂ ਨੇ ਮੌਜਾਂ ਨਾਲ ਬੈਠੀਆਂ ਮੰਜੇ 'ਤੇ। ਦੇਖੋ ਆਹ ਦੇਖ, ਇਹ ਆਪਦੀ ਫੀਡ ਖਾ ਲੈਂਦੀਆਂ ਨੇ, ਰੋਟੀਆਂ ਖਾ ਲੈਂਦੀਆਂ, ਦੁੱਧ ਪੀ ਲੈਂਦੀਆਂ ਨੇ, ਇਹ ਵਿਹਲੀਆਂ ਨੇ। ਆਪਾਂ ਨੂੰ ਇਹਨਾਂ ਚੀਜ਼ਾਂ ਨਾਲ ਜਿਹੜਾ ਮੋਹ ਆ। ਇਹ ਦੇਖੋ, ਇਹ ਕਹਿੰਦੀ ਮੈਂ ਸਕੂਟਰੀ ਸਿੱਖਣੀ ਆ, ਪਾਪਾ ਦੀ ਪਰੀ ਕਹਿੰਦੀ, ਦੇਖੋ ਮੈਨੂੰ ਸਕੂਟਰੀ ਸਿਖਾਓ। ਇਹ ਜਾ ਕੇ ਸਕੂਟਰੀ 'ਤੇ ਬੈਠ ਗਈ। ਦੇਖੋ, ਕਹਿੰਦੀ ਮੈਂ ਤਾਂ ਸਕੂਟਰੀ ਸਿੱਖਣੀ ਆ ਭਾਈ। ਲੈ ਆ ਬਹਿ ਗਈ ਜਾ ਕੇ। ਤੁਰਨ ਨਹੀਂ ਦਿੰਦੀਆਂ, ਸਾਰਾ ਦਿਨ ਬਸ ਇਹ ਮੰਗਦੀ ਰਹਿੰਦੀਆਂ ਨੇ, ਸਾਰਾ ਦਿਨ ਹੀ ਖਾਣ ਪੀਣ ਨੂੰ ਭਾਲਦੀਆਂ ਰਹਿੰਦੀਆਂ ਨੇ, ਸਾਰਾ ਦਿਨ ਹੀ। ਦੇਖੋ ਤਿੰਨ ਹੋ ਗਈਆਂ ਇਕੱਠੀਆਂ, ਇੱਕ ਪਤਾ ਨਹੀਂ ਕਿੱਧਰ ਗਈ। ਆ ਵੀ ਆ ਗਿਆ ਵਿੱਚ ਹੀ।